ਲੈ ਵੀਰੇ ਆ ਜਾ।
ਪਹਿਲਾਂ ਤਾਂ ਜਿੰਨੇ ਵੀ ਸਾਡੇ ਸੱਜਣ, ਸਾਡੀਆਂ ਮਾਵਾਂ, ਸਾਡੇ ਬਜ਼ੁਰਗ ਆਏ ਆ, ਸਾਰਿਆਂ ਨੂੰ ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੈਂ ਜਿਹੜਾ ਉਹ ਪ੍ਰੇਮ ਚੰਦ ਮੁੰਸ਼ੀ, ਹੁਣ ਤਾਂ ਉਹ ਪਿੰਡ 'ਚ ਆਪਣੇ ਅੱਲ ਨਹੀਂ ਪੈਂਦੀ ਹੁੰਦੀ, ਹੁਣ ਤਾਂ ਉਹਨੂੰ ਚੰਦ ਚੰਦ ਦਾ ਮੁੰਡਾ ਕਿਹਾ ਕਰਨਗੇ। ਜਿਹੜਾ ਉਹਨੇ ਫੋਨ ਲਾਇਆ, ਮੇਰੇ ਨਾਲ ਦੇ ਨੇ ਮੁੰਡੇ ਨੇ ਫੋਨ ਚੱਕਿਆ ਸੀ, ਤੁਹਾਡੇ ਵਿੱਚ ਹੀ ਖੜਾ। ਉਹ ਕਹਿੰਦਾ ਪਹਿਲਾਂ ਆਡੀਓ ਸੁਣ। ਜਦੋਂ ਉਹਦੀ ਮੈਂ ਰਿਕਾਰਡਿੰਗ ਸੁਣੀ, ਮੈਂ ਕਿਹਾ ਵੀ ਇੰਨਾ ਤਾਂ ਕਦੇ ਮੁੰਸ਼ੀ ਬੋਲਦਾ ਹੀ ਨਹੀਂਗਾ, ਵੀ ਜਦੋਂ ਅਸੀਂ ਥਾਣੇ ਕਚਹਿਰੀਆਂ 'ਚ ਬੰਦੇ ਛਡਾਉਣ ਵੀ ਜਾਂਦੇ, ਉਹ ਤਾਂ ਬਾਈ ਜੀ ਬਾਈ ਜੀ ਕਰਦੇ ਆ, ਵੀ ਐਡਾ ਹੌਸਲਾ ਮੁੰਸ਼ੀ ਦਾ ਪਤਾ ਨਹੀਂ ਕਿਵੇਂ ਵੱਧ ਗਿਆ। ਤੇ ਜਦੋਂ ਉਹਨੂੰ ਮੈਂ ਥਾਣਾ ਪੁੱਛ ਕੇ ਗੱਲ ਸ਼ੁਰੂ ਕਰਨੀ ਸੀ, ਉਦੋਂ ਤੋਂ ਆਪਦਾ ਫੋਨ ਹੀ ਕੱਟ ਗਿਆ। ਹੁਣ ਜਿਹੜੀ ਮੈਂ ਗੱਲ ਇਹ ਕਰਨ ਲੱਗਿਆ, ਸਭ ਤੋਂ ਪਹਿਲਾਂ ਤਾਂ ਵੀ ਸਿਹਤ ਮੈਂ ਪਹਿਲਾਂ ਦੱਸਤਾ ਸੀ, ਇਹ ਝਾੜੂ ਵਾਲਿਆਂ ਨੇ ਮੇਰਾ ਮਜ਼ਾਕ ਬਹੁਤ ਉਡਾਇਆ, ਕਿਉਂਕਿ ਜਿਹੜੇ ਝਾੜੂ ਵਾਲੇ ਆ ਡਰਾਮੇਬਾਜ਼ ਆ। ਇਹਨਾਂ ਨੇ ਆਖਿਆ ਜੇ ਸਾਡਾ ਮੁੱਖ ਮੰਤਰੀ ਡਰਾਮੇਬਾਜ਼ ਆ, ਉਹ ਜਾਣੇ, ਹੋ ਸਕਦਾ ਹੁਣ ਪੰਜਾਬ ਦੇ ਲੋਕਾਂ 'ਚ ਵੀ ਡਰਾਮਾ ਫਸ ਗਿਆ ਹੋਣਾ ਤੇ ਇਹ ਵੀ ਡਰਾਮਾ ਕਰੀ ਜਾਂਦੇ ਹੋਣਗੇ। ਹੁਣ ਜਿਹੜਾ ਇਹ ਕਹਿੰਦਾ ਪਹਿਲਾਂ, ਸਭ ਤੋਂ ਪਹਿਲਾਂ ਇੱਥੇ ਸਾਡਾ ਪ੍ਰਸ਼ਾਸਨ ਵੀ ਖੜਾ, ਸੀਆਈਡੀ ਵੀ ਖੜੀ ਆ। ਭਰਾਵੋ, ਲੋਕ ਤੁਹਾਡੇ ਤੇ ਵਿਸ਼ਵਾਸ ਕਰਦੇ ਹੁੰਦੇ ਸੀ, ਪਰ ਕੱਲ ਦਾ ਦਿਨ ਲੰਘ ਗਿਆ, ਲੋਕਾਂ ਨੇ ਜਮਾਂ ਹੀ ਤੁਹਾਡੇ ਤੋਂ ਵਿਸ਼ਵਾਸ ਵਾਲਾ ਜਿਹੜੇ ਲੋਈ ਆ ਨਾ, ਉਹ ਲਾਹ ਕੇ ਰੱਖਤੀ ਆ। ਤੇ ਮੇਰੀ ਬੀਬੀ ਆਂਹਦੀ ਹੁੰਦੀ ਆ, ਜਿਹਦੀ ਲਹਿ ਗਈ ਲੋਈ ਤੇ ਕੀ ਕਰੂਗਾ ਕੋਈ, ਨਾਲੇ ਤਾਂ ਝਾੜੂ ਵਾਲਿਆਂ ਦੀ ਲਹਿ ਗਈ, ਨਾਲੇ ਤੁਹਾਡੀ ਲਹਿ ਗਈ ਆ। ਇਹ ਯਾਦ ਰੱਖ ਲਓ ਗੱਲ। ਕੱਲ ਦਾ ਤੁਹਾਡਾ ਕਰਾਰ ਸੀ, ਕੱਲ ਦੇ ਦਿਨ ਤੁਸੀਂ ਭਾਨੇ ਸਿੱਧੂ ਨੂੰ ਛੱਡਦੇ ਤਾਂ ਸਾਨੂੰ ਵੀ ਪਤਾ ਲੱਗ ਜਾਂਦਾ ਕੋਈ ਪ੍ਰਸ਼ਾਸਨ ਦੀ ਵੀ ਜ਼ਬਾਨ ਹੁੰਦੀ ਆ। ਛੱਡ ਦੋ ਖਹਿੜਾ ਭਗਵੰਤ ਮਾਨ ਦਾ, ਨਹੀਂ ਤੁਹਾਡੇ ਨਾਲ ਕੰਮ ਉਹੀ ਹੋ ਜਾਣਾ, ਚੜ੍ਹੀ ਜਿਨ੍ਹਾਂ ਦੀਆਂ ਉਂਗਲਾਂ ਤੇ ਫਿਰਦੀ ਨਹੀਂ, ਉਹ ਤੈਨੂੰ ਜਾਣ ਦੇਣਗੇ। ਲੋਕ ਚੋਰਾਂ ਤੇ ਵਿਸ਼ਵਾਸ ਕਰਿਆ ਕਰਨਗੇ, ਪਰ ਤੁਹਾਡੇ ਤੇ ਵਿਸ਼ਵਾਸ ਨਹੀਂ ਕਰਨਾ। ਇਹ ਗੱਲ ਲਿਖ ਲਓ ਆਉਣ ਵਾਲੇ ਸਮਿਆਂ ਦੇ ਵਿੱਚ। ਫਿਰ ਜਿਹੜਾ ਭਗਵੰਤ ਮਾਨ ਦੇ ਮੈਂ ਬਿਆਨ ਸੁਣ ਕੇ ਹਟਿਆ, ਉਹ ਆਂਹਦਾ ਸੀਗਾ ਕਿ ਮੈਂ ਤਾਂ ਵਕੀਲ ਆ। ਮੈਂ ਪਹਿਲੀ ਵਾਰੀ ਵੇਖਿਆ ਵੀ ਜਿਹੜੇ ਜ਼ੁਲਮ ਕਰਦੇ ਉਹ ਵੀ ਵਕੀਲ ਬਣਨ ਲੱਗ ਗਏ। ਤੇ ਮੈਂ ਗੱਲ ਕਰੂੰਗਾ ਕਿਸਾਨਾਂ ਦੀ, ਜਿਹੜੀ ਉਹ ਜਾ ਕੇ ਕੇਂਦਰ ਦੇ ਨਾਲ ਨਾਲੇ ਤਿੰਨ ਕੋਣਾ ਸਿਰ ਹਿਲਾਈ ਜਾਂਦਾ, ਕਦੇ ਐ ਨੂੰ ਕਰੀ ਜਾਂਦਾ, ਕਦੇ ਐ ਨੂੰ ਕਰੀ ਜਾਂਦਾ। ਤੇ ਇੱਥੇ ਕਿਸਾਨ ਹੀ ਖੜੇ ਆ, ਉਹ ਦਿੱਲੀ ਵਾਲੇ ਤਸ਼ੱਦਦ ਤਾਂ ਬਾਅਦ ਚ ਢਾਉਂਦੇ ਆ, ਸਭ ਤੋਂ ਪਹਿਲਾਂ ਤਾਂ ਤੂੰ ਢਾਈ ਜਾਂਦਾ ਇੱਥੇ। ਜਦੋਂ ਜੀਰੇ ਫੈਕਟਰੀ, ਜਿਹੜਾ ਜੀਰਾ ਫੈਕਟਰੀ ਦਾ ਰੌਲਾ ਪਿਆ, ਉਦੋਂ ਸਾਡੀਆਂ ਬੀਬੀਆਂ ਤੇ ਲਾਠੀ ਚਾਰਜ ਹੋਏ, ਸਾਡੀਆਂ ਭੈਣਾਂ ਤੇ ਲਾਠੀ ਚਾਰਜ ਹੋਏ, ਸਾਡੇ ਨੌਜਵਾਨਾਂ ਤੇ ਕਿਸਾਨਾਂ ਤੇ ਪਰਚੇ ਪਵਾਏ। ਉਦੋਂ ਤਾਂ ਤੂੰ ਵੀ ਜਾ ਕੇ ਸ਼ਰਾਬ ਵਾਲਿਆਂ ਦੀ ਬੁੱਕਲ 'ਚ ਵੜ ਕੇ ਬਹਿ ਗਿਆ, ਤੇ ਅੱਜ ਤੂੰ ਲੋਕਾਂ ਨੂੰ ਗੱਲਾਂ ਕਰਦਾ ਵੀ ਹਾਂ ਮੈਂ ਕਿਸਾਨਾਂ ਦੇ ਨਾਲ ਆ। ਜਦੋਂ ਤਾਂ ਬੀਜੇਪੀ ਦਾ ਰੌਲਾ ਹੋਵੇ, ਉਦੋਂ ਤਾਂ ਸਿਰ ਕੱਢ ਲੈਂਦਾ, ਜਿਵੇਂ ਕੱਛੂ ਕੁੰਮਾ ਨਹੀਂ ਕੱਢਦਾ, ਇਹ ਕਰਕੇ ਵੀ ਆ ਗਿਆ ਮੈਂ, ਆ ਗਿਆ, ਆ ਗਿਆ, ਆ ਗਿਆ। ਤੇ ਜਦੋਂ ਤੇਰਾ ਕੋਈ ਰੌਲਾ ਹੋਵੇ, ਉਦੋਂ ਸਿਰ ਵਿੱਚ ਜਦੋਂ ਡਰ ਕੇ ਸਿਰ ਕੋਈ ਵਾੜ ਲੈਂਦਾ, ਉਵੇਂ ਸਿਰ ਵਿੱਚ ਵੜ ਜਾਂਦਾ। ਹੁਣ ਜਿਹੜੀ ਇਹ ਕਹਿੰਦੇ ਸੀ ਥਾਪੀਆਂ ਮਾਰਦੇ ਸੀ, ਥਾਪੀਆਂ ਜੋਸ਼ ਨਾਲ ਵੱਜਦੀਆਂ, ਸੱਚ ਨਾਲ ਵੱਜਦੀਆਂ। ਸਾਨੂੰ ਭਗਵੰਤ ਮਾਨ ਮਾਰ ਕੇ ਵਿਖਾ ਦੇ ਖਾਂ, ਥਾਪੀ ਮਾਰਨ ਲੱਗੇ ਇਹ ਨਹੀਂ ਪਤਾ ਥੱਲੇ ਹੀ ਡਿੱਗ ਜੇ।
ਹੁਣ ਜਿਹੜੀ ਇਹ ਗੱਲ ਕਰਦੇ ਆ ਕਿ ਆ ਭਾਈ ਸਾਹਿਬ ਨੇ ਗੱਲ ਕੀਤੀ ਸੀ ਕਿ ਰਾਸ਼ਨ ਕਾਰਡ ਤੇ ਜਿਹੜੀਆਂ ਇਹਨਾਂ ਨੇ ਜਿਹੜੀਆਂ ਰਾਸ਼ਨ ਬੋਰੀਆਂ ਤੇ ਫੋਟੋ ਲਾਤੀਆਂ, ਕੇਜਰੀਵਾਲ ਦੇ ਬਿਆਨ ਕੀ ਸੀਗੇ? ਆਹ ਗੱਲ ਯਾਦ ਰੱਖਿਆ ਜੇ ਕਿ 75 ਸਾਲ ਹੋ ਗਏ ਆ ਰਾਸ਼ਨ ਆਉਂਦਿਆਂ ਨੂੰ, ਪਰ ਕਿਸੇ ਦੇ ਘਰ ਘਰ ਨਹੀਂ ਆਇਆ ਸੀ। ਮੈਂ ਕਿਹਾ ਪਹਿਲਾਂ ਤਾਂ ਲੋਕ ਤੁਰ ਕੇ ਜਾ ਵੜਦੇ ਸੀ, ਹੁਣ ਤੁਸੀਂ ਅੰਗਹੀਣ ਵੀ ਕਰਤੇ। ਪਹਿਲਾਂ ਦਿਮਾਗ ਤੋਂ ਕੀਤੇ ਸੀ, ਹੁਣ ਹੱਥਾਂ ਪੈਰਾਂ ਤੋਂ ਵੀ ਕਰਤੇ। ਤੇ 75 ਸਾਲ ਹੋ ਗਿਆ ਲੋਕਾਂ ਨੂੰ ਹਲੇ ਵੀ ਤੁਸੀਂ ਆਟਾ, ਰਾਸ਼ਨ, ਦਾਲ ਦੇਈ ਜਾਂਦੇ ਆ, ਉਹਨਾਂ ਦੇ ਬੱਚਿਆਂ ਨੂੰ ਸਿਹਤ, ਸਿੱਖਿਆ, ਰੁਜ਼ਗਾਰ ਨਹੀਂ ਦੇ ਸਕੇ। ਉਲਟਾ ਭਗਵੰਤ ਮਾਨ ਕਹੂਗਾ ਅਸੀਂ ਆਹ ਦੇਤਾ, ਅਸੀਂ ਉਹ ਦੇਤਾ। ਮੈਂ ਕਹਿੰਦਾ ਭਗਵੰਤ ਮਾਨ ਸਿਆਂ, ਤੂੰ ਪੰਜਾਬ ਦੇ ਲੋਕਾਂ ਨੂੰ ਕੀ ਦੇਂਗਾ? ਤੂੰ ਤਾਂ ਸਾਡੀਆਂ ਤਨਖਾਹਾਂ ਤੇ ਮੰਗਦਾ ਫਿਰਦਾ, ਤੇ ਤੂੰ ਲੋਕਾਂ ਨੂੰ, ਤੇਰੀ ਔਕਾਤ ਕੀ ਆ ਲੋਕਾਂ ਨੂੰ ਕੁਛ ਦੇਣ ਦੀ? ਲੋਕ ਤੈਨੂੰ ਤਨਖਾਹ ਦਿੰਦੇ ਆ, ਲੋਕ ਤੈਨੂੰ ਗੱਡੀਆਂ ਦੇਈ ਫਿਰਦੇ ਆ, ਤੈਨੂੰ ਤਾਂ ਕੋਈ ਮੰਗਿਆ ਸਾਈਕਲ ਨਹੀਂ ਦਿੰਦਾ ਸੀ, ਤੇ ਪੰਜਾਬ ਦੇ ਲੋਕਾਂ ਨੇ 110 ਗੱਡੀਆਂ ਦੇ ਦਿੱਤੀਆਂ। ਕੇਜਰੀਵਾਲ ਨੂੰ ਕੋਈ ਸਾਈਕਲ ਤੇ ਨਹੀਂ ਬਿਠਾਉਂਦਾ ਸੀ, ਪੰਜਾਬ ਦੇ ਲੋਕਾਂ ਨੇ ਤੁਹਾਡੇ ਤੇ ਤਰਸ ਖਾਧਾ ਤੇ ਤੂੰ ਉਹਨੂੰ ਅੱਜ ਕੱਲ੍ਹ ਜਹਾਜ਼ ਦੇ ਵਿੱਚ ਬਿਠਾਈ ਫਿਰਦਾ। ਰਹੀ ਗੱਲ ਫੋਟੋ ਦੀ, ਕਦੇ ਬਾਦਲਾਂ ਨੂੰ ਆਂਹਦਾ ਹੁੰਦਾ ਸੀ ਪਤੀਲੀ ਤੇ ਫੋਟੋ ਹੋ ਜਾਣੀ ਆ, ਤਾਂ ਜਿਵੇਂ ਬਾਈ ਹੁਣੇ ਲੱਖਾ ਗੱਲ ਦੱਸ ਕੇ ਗਿਆ ਵੀ ਇਹਨਾਂ ਦਾ ਤਾਂ ਵੱਸ ਨਹੀਂ ਚੱਲਦਾ ਵੀ ਜਿਹੜੇ ਕਣਕ ਦੇ ਦਾਣੇ ਉਹਨਾਂ ਤੇ ਫੋਟੋ ਲਾ ਦੇਣ। ਹੁਣ ਉਹ ਕਿਵੇਂ ਨਾ ਕਿਵੇਂ ਕਰਕੇ ਇਹ ਕੰਮ ਤਾਂ ਕਰਨਗੇ, ਜੇ ਫੋਟੋ ਨਾ ਬਣੀ ਕੇਜਰੀਵਾਲ ਦੀ ਐਨਕ ਦਾਣਿਆਂ ਤੇ ਜ਼ਰੂਰ ਪਾਉਣਗੇ, ਇਹ ਗੱਲ ਯਾਦ ਰੱਖ ਲਓ। ਇਹਨਾਂ ਨੇ ਦਾਣਿਆਂ ਤੇ ਐਨਕ ਬਣਾ ਦੇਣੀ ਹੈ ਵੀ ਆਹ ਚੱਕੋ, ਸਾਡੇ ਤੋਂ ਬਣ ਨਹੀਂ ਸਕਿਆ। ਪਰ ਹੁਣ ਭਗਵੰਤ ਮਾਨ ਸਿਆਂ, ਤੂੰ ਮੁੱਕਰ ਗਿਆ, ਤੇਰੇ ਪੱਲੇ ਕੱਖ ਨਹੀਂ ਰਿਹਾ, ਤੇਰੇ ਹਰੇ ਪੈਨ ਦੀ ਛਾਈ ਮੁੱਕ ਗਈ ਆ। ਤੇ ਆਉਣ ਵਾਲੇ 60 ਸਾਲਾਂ ਵਿੱਚ ਇਤਿਹਾਸ ਰਹੂਗਾ ਕਿ ਪਹਿਲਾ ਮੁੱਖ ਮੰਤਰੀ ਹੋਇਆ ਕਿ ਪੰਜਾਬ ਦੇ ਲੋਕ ਹਰਾ ਪੈਨ ਦੇ ਕੇ ਕਿਸੇ ਨਾ ਕਿਸੇ ਨੂੰ ਦੁਬਾਰਾ ਪੈਨ ਦੇ ਦਿੰਦੇ ਸੀ, ਪਰ ਤੇਰਾ ਪੈਨ ਇਹਨਾਂ ਨੇ ਇਹੋ ਜਿਹਾ ਮਰੋੜਨਾ, ਉਹਦੇ ਟੁਕੜੇ ਵੀ ਕਰ ਕਰ ਭਲਾ ਜਿੰਨੀਆਂ ਮਰਜ਼ੀ ਏਜੰਸੀਆਂ ਵਾਲੇ ਤਗੜੇ ਲਿਆਈ, ਜੋੜਨ ਦੀ ਤਾਂ ਦੂਰ ਗੱਲ, ਉਹ ਇਕੱਠੇ ਨਹੀਂ ਹੋਣੇ। 92 ਤੀਲਾਂ ਇਕੱਠੀਆਂ ਕਰ ਆ ਭਲਾ ਹੁਣੇ ਬੀਬੀਆਂ ਸਾਡੀਆਂ ਕੋਲ ਬੈਠੀਆਂ ਬੋਕਰ ਚੱਕ ਲਿਆਓ, ਉਹਦੇ ਵਿੱਚ 92 ਤੀਲਾਂ, ਉਹਦੇ ਵਿੱਚ ਨਾ ਬੋਕਰ ਦੀਆਂ ਤੀਲਾਂ 92 ਨਹੀਂ ਹੋਣੀਆਂ, ਤੇ ਪੰਜਾਬ ਦੇ ਲੋਕਾਂ ਨੇ 92 ਇਹਨਾਂ ਦੀਆਂ ਸੀਟਾਂ ਕੱਢ ਕੇ ਰੱਖਤੀਆਂ। ਇਹ ਲੋਕਾਂ ਦੀ ਵੀ ਗਲਤੀ ਆ। ਮੇਰੀ ਹੁਣ ਗੁੱਸਾ ਨਾ ਕਰੋ ਜੇ, ਮੈਂ ਤਾਂ 2020 ਚ ਕਿਹਾ ਸੀ ਬਚ ਜਾਓ ਬਾਈ, ਇਹ ਤੋਂ ਬਚ ਜਾਓ। ਜਿਹੜਾ ਡਰਾਮੇ ਕਰਨ ਵਾਲਾ ਹੁੰਦਾ ਨਾ, ਉਹਨੂੰ 2-2 ਰੁਪਈਏ ਦੇਈਦੇ ਹੁੰਦੇ ਆ, ਤੇ ਤੁਸੀਂ ਉਹਨਾਂ ਨੂੰ ਚੱਕ ਕੇ ਵੋਟ ਫੜਾ ਦਿੱਤੀ। ਹੁਣ ਤਾਂ ਅਗਲਾ ਫਿਰ ਡਰਾਮੇਬਾਜ਼ੀ ਕਰੂਗਾ। ਉਹ ਬੀਬੀ ਅਨਮੋਲ ਗਗਨ ਮਾਨ ਕਹਿੰਦੀ ਪਤੰਗ ਉਡਾਓ, ਹੁਣ ਪਤੰਗਾਂ ਦੇ ਵਿੱਚੋਂ ਕੀ ਨਿਕਲਣਾ? ਕਦੇ ਇਹਨਾਂ ਨੇ ਕਿਹਾ ਵੀ ਆਓ ਭਾਈ ਚਿੱਟੇ ਤੇ ਉਹ ਕਰੀਏ, ਕਦੇ ਅਖਾੜੇ ਲਵਾਤੇ। ਪੰਜਾਬ ਦੇ ਡੇਲੀ ਸਿਵੇ ਬਲਦੇ ਇੱਥੇ ਚਿੱਟੇ ਦੇ ਨਾਲ, ਇੱਥੇ ਬੇਰੁਜ਼ਗਾਰੀ ਦੇ ਨਾਲ ਇੱਥੇ ਲਾਠੀ ਚਾਰਜ ਹੁੰਦੇ ਆ, ਉਧਰੋਂ ਲੋਕਾਂ ਦੇ ਪਰਚੇ ਹੁੰਦੇ ਆ ਨਜਾਇਜ਼, ਤੇ ਜਿਹੜੇ ਅੰਦਰ ਜਾਣੇ ਚਾਹੀਦੇ ਆ ਉਹ ਬਾਹਰ ਫਿਰਦੇ ਆ, ਤੇ ਜਿਹੜੇ ਬਾਹਰਾਂ ਨੂੰ ਸਲਾਮਤ ਕਰਨਾ ਸੀ, ਉਹਨਾਂ ਨੂੰ ਚੰਗੇ ਹਾਰ ਪਾਉਣੇ ਸੀ ਉਹਨਾਂ ਦੇ ਗਲਾਂ 'ਚ, ਉਹਨਾਂ ਨੂੰ ਚੱਕ ਕੇ ਜੇਲ੍ਹਾਂ 'ਚ ਸਿੱਟੀ ਜਾਂਦੇ ਆ। ਹੁਣ ਜਿਹੜੇ ਏਜੰਟ ਆ ਜਿਨ੍ਹਾਂ ਨੇ ਕਰੋੜਾਂ ਰੁਪਈਆ ਦੱਬਿਆ ਸੀ, ਜਾਂ ਤਾਂ ਫਿਰ ਉਹ ਕੇਜਰੀਵਾਲ ਕੋਲ ਗਏ ਹੋਣੇ ਆ, ਮੇਰੇ ਕੋਲ ਤਾਂ ਫਿਰ ਗੱਲ ਉਹੀ ਹੋਣੀ ਆ। ਤੇ ਜਾਂ ਜਿਹੜੇ ਤੇਰੇ 3 ਲੱਖ ਦੇ ਬੂਟ ਆ, ਉਹ ਤੈਨੂੰ ਏਜੰਟਾਂ ਨੇ ਲੈ ਕੇ ਦਿੱਤੇ ਹੋਣੇ ਆ, ਜਿਹੜੀ ਗੱਲੋਂ ਅੱਜ ਵੀ ਏਜੰਟ ਬਾਹਰ ਫਿਰਦੇ ਆ ਤੇ ਭਾਨੇ ਨੂੰ ਤੁਸੀਂ ਬਾਹਰ ਨਹੀਂ ਕੱਢੀ ਜਾਂਦੇ। ਕੀ ਗੱਲ, ਡਰ ਲੱਗਦਾ? ਏਜੰਟ ਰੋਕੀ ਜਾਂਦੇ ਆ ਵੀ ਨਾ ਜੀ ਨਾ, ਜੇ ਆ ਗਿਆ ਤਾਂ ਫਿਰ ਕੋਈ ਲੱਖ ਡੂਢ ਲੱਖ ਜਿਹੜਾ ਉਹ ਸਾਡਾ ਜਿਹੜਾ ਫਸਿਆ ਬੈਠਾ ਹਾਂ ਥਾਂ ਤੋਂ ਵੀ ਕਢਾ ਦੂਗਾ। ਇਹ ਗੱਲ ਕਰਦੇ ਆ, ਥਾਪੀਆਂ ਤੋਂ ਬੜਾ ਡਰ ਲੱਗਦਾ, ਪਤਾ ਨਹੀਂ ਰੱਬ ਜਾਣੇ ਕਿਹੜੀ ਗੱਲੋਂ ਥਾਪੀ ਉਹਤੇ ਵੱਜ ਗਈ। ਜੇ ਥਾਪੀ ਅੱਜ ਵੀ ਮਾਰਤੀ ਤਾਂ ਵੱਧ ਤੋਂ ਵੱਧ ਪਰਚਾ ਪਾ ਦੋਗੇ। ਪਰਚੇ ਨਾਲ ਕੀ ਹੋ ਜਾਊਗਾ? ਪਰਚੇ ਡਰਾਉਣ ਵਾਸਤੇ ਹੁੰਦੇ ਆ। 3 ਸਾਲਾਂ ਦੀ ਤੁਹਾਡੀ ਸਰਕਾਰ ਰਹਿ ਗਈ, ਤੁਸੀਂ ਕਟਵਾ ਸਕਦੇ ਆ, ਤੁਸੀਂ ਮਰਵਾ ਸਕਦੇ ਆ। ਇੱਥੇ ਤਾਂ ਤੁਹਾਡੇ ਤੋਂ 3 ਸਾਲਾਂ ਵਾਸਤੇ ਕਿਸੇ ਨੇ ਨਿਆਂ ਨਹੀਂ ਲੈਣਾ, ਉੱਥੇ ਜਾ ਕੇ ਤਾਂ ਨਿਆਂ ਹੋਣਾ। ਭਗਵੰਤ ਮਾਨ ਹਾਜ਼ਰ ਹੋ ਤੇ ਫੇਰ ਉੱਥੇ ਤਾਂ ਤਰਸ ਵੀ ਨਹੀਂ ਆਉਣਾ, ਰੱਬ ਨੂੰ ਕਹੂਗਾ ਆ ਜਾ ਉਰੇ। ਨਾਲੇ ਭਗਵੰਤ ਮਾਨ ਸਿਆਂ, ਜਿਹੜਾ ਪਾਪ ਤੂੰ 3 ਕਰੋੜ ਲੋਕਾਂ ਦਾ ਦਿਲ ਤੋੜ ਕੇ ਆ ਕੀਤਾ, ਤੇਰਾ ਤਾਂ ਇਹੀ ਪੂਰਾ ਨਹੀਂ ਹੋਣਾ, ਬਾਕੀ ਕਿਉਂ ਸਿਰ ਚੜਾਈ ਜਾਂਦਾ? ਤੇਰੇ ਜਿਹੜੇ ਪਾਪ ਕੀਤੇ ਆ, ਅਲਾ ਗੁਰੂ ਘਰ ਸਾਹਮਣੇ ਲੱਗਦਾ ਆਪਣੇ, ਕੋਈ ਆਮ ਆਦਮੀ ਪਾਰਟੀ ਦਾ ਬੰਦਾ ਆ ਕੇ ਇਹਦੇ ਵੱਲ ਝਾਕ ਨਹੀਂ ਸਕਦਾ, ਕੋਈ ਆਮ ਆਦਮੀ ਪਾਰਟੀ ਦੇ ਐਮਐਲਏ ਚ ਮੱਥਾ ਨਹੀਂ ਟੇਕ ਸਕਦਾ। ਸਹੀ ਮਾਇਨੇ ਜ਼ਮੀਰ ਨਹੀਂ ਰਹੀ ਉਹਨਾਂ ਦੀ। ਜਿਸ ਦਿਨ ਆਪਾਂ ਨੂੰ ਇਹ ਪਤਾ ਲੱਗਿਆ ਸੀ ਬਾਈ ਲੱਖੇ ਦੀਆਂ, ਜਿਹਦੇ ਨੂੰ ਦੱਸਿਆ ਕਿ ਠੰਡਾ ਪਾਣੀ ਪਾਇਆ ਗਿਆ, ਠੰਡ ਦੇ ਵਿੱਚ ਬਾਹਰ ਬਿਨਾਂ ਕੱਪੜਿਆਂ ਤੋਂ ਬਾਹਰ ਬਿਠਾਇਆ ਗਿਆ, ਉਹਤੇ ਸਹੀ ਦੱਸੋ ਜੇ ਯਾਦ ਕੀ ਆਇਆ ਸੀ? ਮੈਨੂੰ ਉਹਤੇ ਭਾਨਾ ਯਾਦ ਨਹੀਂ ਆਇਆ, ਮੈਨੂੰ ਤਾਂ ਉਹਤੇ ਠੰਡਾ ਬੁਰਜ ਯਾਦ ਆਇਆ ਸੀ। ਮੈਂ ਕਿਹਾ ਤੇਰਾ ਭਲਾ ਵੇ ਵਜ਼ੀਰ ਖਾਨ ਆ ਗਿਆ। ਹੁਣ ਕੱਲੀਆਂ ਆਰੇ ਹੀ ਰਹਿ ਗਏ, ਹੁਣ ਕੱਲਿਆ ਚਰਖੜੀਆਂ ਤੇ ਚੜਾਉਣ ਵਾਲਾ ਕੰਮ ਰਹਿ ਗਿਆ, ਬਾਕੀ ਨੇ ਕੀ ਛੱਡਿਆ? ਪਤਾ ਨਹੀਂ ਕਿਹੜੇ ਖੁਆਬਾਂ 'ਚ ਫਿਰਦਾ ਇਹ। ਅਖੇ ਆਟਾ ਰਾਸ਼ਨ ਦਾਲ ਅਸੀਂ ਘਰ ਘਰ ਪਹੁੰਚਾ ਦੇਣਾ, ਢਿੱਲੀ ਜਿਹੀ ਆਵਾਜ਼ ਕਰ ਲੈਂਦਾ, ਲੈ ਕੇ ਐਡੀ ਫੋਟੋ ਲੱਗੀ ਹੁੰਦੀ, ਐਡਾ ਥੈਲਾ ਨਹੀਂ। ਉਹ ਕੱਲ ਜਵਾਕ ਸੀਗਾ ਤੇ ਉਹਨੂੰ ਫੜਾਈ ਜਾਵੇ, ਕਹਿੰਦਾ ਭਾਰਾ। ਜਦੋਂ 3 ਸਾਲ ਦੇ ਜਵਾਕਾਂ ਨੂੰ 5 ਕਿਲੋ ਫੜਾਏਂਗਾ ਤਾਂ ਭਾਰਾ ਹੀ ਹੈ, ਤੇ ਵੇਖਣ ਨੂੰ ਐ ਲੱਗਦਾ ਸੀ ਜਿਵੇਂ 2 ਕਿਲੋ ਵਿੱਚ ਦਾਣੇ ਪਾਏ ਹੁੰਦੇ ਆ। ਅਖੇ ਭਾਰਾ ਭਾਰੇ ਨੂੰ ਤੂੰ ਹੀਰੇ ਸਿੱਟੇ ਉਹਦੇ ਚ, ਵਿਕ ਜੂਗਾ ਉਹ। ਸਿੱਧੇ ਤੌਰ ਤੇ ਮਿੱਤਰ ਪਿਆਰਿਓ ਯਾਦ ਰੱਖ ਲਓ, ਮੈਂ ਹੁਣ ਗੱਲਾਂ ਕਰਨ ਲੱਗਿਆ, ਉਹ ਗੱਲਾਂ ਯਾਦ ਰੱਖਿਆ ਜੇ। ਜੇਕਰ ਪੰਜਾਬ ਨੂੰ ਫਿਰ ਤੋਂ ਪੰਜਾਬ ਬਣਾਉਣਾ, ਉਹ ਕੋਈ ਪਾਰਟੀ ਨਹੀਂ ਬਣਾ ਸਕਦੀ, ਉਹਨੂੰ ਤੁਸੀਂ ਬਣਾਓਗੇ ਜਿੱਦੇ ਬਣਾਇਆ। ਤੁਸੀਂ ਰਾਜੇ ਆ। ਭਗਵੰਤ ਮਾਨ ਤੁਸੀਂ ਦੱਸੋ, ਇੱਥੇ ਆਉਂਦਾ ਹੀ ਹੁੰਦਾ ਸੀ ਇੱਥੇ ਵੋਟਾਂ ਮੰਗਣ ਤੇ ਤੂੜੀ ਵਾਲੀ ਟਰਾਲੀ ਤੇ ਖੜਾ ਹੁੰਦਾ ਸੀ, ਤੇ ਅੱਜ ਗੱਡੀਆਂ ਲਈ ਫਿਰਦਾ ਕੋਠੇ ਜਿੱਡੀਆਂ। ਉਹ ਦੇਣ ਕਿਹਦੀ ਆ? ਤੁਹਾਡੀ ਦੇਣ ਆ, ਉਹ ਤੁਹਾਡਾ ਪੈਸਾ। ਭਗਵੰਤ ਮਾਨ ਨੂੰ ਜਿਹੜੀ ਲਗਭਗ ਲੱਖਾਂ ਰੁਪਈਆ ਤਨਖਾਹ ਮਿਲਦੀ ਆ ਮਹੀਨੇ ਦੀ, ਉਹ ਤੁਸੀਂ ਲਵਾਈ ਉਹਦੀ। ਤੇ ਭਗਵੰਤ ਮਾਨ ਸਾਨੂੰ ਸਾਡੀਆਂ ਚੀਜ਼ਾਂ ਦੇ ਕੇ ਆਪਦੇ ਐ ਕਰੀ ਜਾਂਦਾ, ਮੈਂ ਤਾਂ ਐ ਕਰਤਾ, ਮੈਂ ਤਾਂ ਉਹ ਕਰਤਾ। ਕਰ ਕੀ ਦਿੱਤਾ ਸਾਨੂੰ? ਦੱਸ ਤਾਂ ਦੇ, ਸਾਨੂੰ ਗਿਣਾ ਤਾਂ ਦੇ।
ਹੋਰ ਮੈਂ ਗੱਲ ਹੋਰ ਦੱਸਦਾ ਸਹੀ ਮਾਇਨੇ ਦੇ ਵਿੱਚ। ਫਿਰ ਇੱਕ ਹੁਣ ਇਹਨਾਂ ਨੇ ਗੁਰੂ ਸਾਹਿਬ ਤੋਂ, ਆਪਾਂ ਗੁਰੂਆਂ ਦੀ ਦੇਣ ਤਾਂ ਜਾਣਦੇ ਹੀ ਆ, ਗੁਰੂ ਸਾਹਿਬ ਨੇ ਚਾਰ ਪੁੱਤ ਕੁਰਬਾਨ ਕੀਤੇ, ਯਾਦ ਰੱਖੋ ਗੱਲ। ਉਹ ਹੀਰਿਆਂ 'ਚ ਨਹੀਂ ਵਿਕੇ, ਮੋਤੀਆਂ 'ਚ ਨਹੀਂ ਵਿਕੇ, ਤੇ ਸਾਨੂੰ ਸ਼ਰਮ ਨਹੀਂ ਆਉਂਦੀ ਆਹ ਗੱਲ ਕਹਿੰਦਿਆਂ ਨੂੰ ਵੀ ਅਸੀਂ ਗੁਰੂਆਂ ਦੇ ਪੁੱਤ ਆ। ਯਾਰ ਮੈਨੂੰ ਤਾਂ ਸ਼ਰਮ ਆ ਜਾਂਦੀ ਆ, ਕਿਉਂਕਿ ਭਾਈ ਉਹ ਤਾਂ ਹੀਰਿਆਂ 'ਚ ਵਿਕੇ ਨੇ, ਅਸੀਂ 300-300 ਯੂਨਿਟਾਂ 'ਚ ਵਿਕੇ। ਇੱਥੇ ਗਲਤੀ ਸਾਡੀ ਹੈ, ਜੇ ਗਲਤ ਆ ਮੇਰੇ ਛਿੱਤਰ ਮਾਰੋ ਲਾਹ ਕੇ। ਫਿਰ ਜੇ ਗੱਲ ਇਹ ਕਰੀਏ, ਹੁਣ ਉੱਥੇ ਹਰਮੰਦਰ ਸਾਹਿਬ ਦੇ ਵਿੱਚ ਦਰਬਾਰ ਸਾਹਿਬ ਤੇ ਜਿਹੜੀਆਂ ਐਲਈਡੀਆਂ ਲੱਗੀਆਂ, ਉੱਥੇ ਗੁਰਬਾਣੀ ਚੱਲਦੀ ਸੀ, ਉੱਥੇ ਚੱਲਣੀ ਚਾਹੀਦੀ ਸੀ, ਗੁਰੂ ਸਾਹਿਬ ਦੀਆਂ ਫੋਟੋ ਲੱਗਣੀਆਂ ਚਾਹੀਦੀਆਂ ਸੀ, ਕਿਉਂਕਿ ਉਹਨੇ ਚਾਰ ਪੁੱਤ ਕੁਰਬਾਨ ਕੀਤੇ, ਪਰਿਵਾਰ ਕੁਰਬਾਨ ਕੀਤਾ। ਇਹਨੇ ਕੱਲਾ ਤਲਾਕ ਦੇ ਕੇ ਉੱਥੇ ਫੋਟੋ ਲਵਾ ਦਿੱਤੀ। ਇਹ ਕੁਰਬਾਨੀ ਵੱਖਰੀ ਆ ਗਈ ਅੱਜ ਕੱਲ੍ਹ, ਮੈਂ ਕਿਹਾ ਕਮਾਲ ਹੋ ਗਈ। ਇਹ ਗੱਲਾਂ ਸਮਝਣੀਆਂ ਤਾਂ ਪੈਣਗੀਆਂ, ਸਾਡੀਆਂ ਗੱਲਾਂ ਨੂੰ ਮਾੜਾ ਤਾਂ ਕਹਿ ਦਿੰਦੇ ਆ, ਪਰ ਯਾਰ ਤੁਸੀਂ ਗੁਰੂਆਂ ਨੂੰ ਤਾਂ ਬਖਸ਼ੋ। ਉਹ ਕੇਜਰੀਵਾਲ ਕੱਲ੍ਹ ਆ ਕੇ ਫਤਿਹ ਬੁਲਾਈ ਜਾਂਦਾ, ਬੋਲੇ ਸੋ ਨਿਹਾਲ ਕਹੀ ਜਾਂਦਾ, ਤੇ ਸਾਡੇ ਹੀ ਸਿੱਖਾਂ ਦੇ ਤਸ਼ੱਦਦ ਢਾਈ ਜਾਂਦਾ। ਬਸ ਕੰਮ ਥੋੜਾ ਮੋਟਾ ਬਦਲਿਆ। ਉਹ ਪਹਿਲਾਂ ਕਹਿੰਦੇ ਸੀ ਧਰਮ ਸਾਡਾ ਕਬੂਲੋ, ਇਹ ਮਾੜਾ ਜਿਹਾ ਵਿੱਚ ਫਤਿਹ ਬੁਲਾ ਕੇ ਆਪਾਂ ਨੂੰ ਪੰਪ ਲਾ ਕੇ ਆਪਾਂ ਨੂੰ ਕੁੱਟਦੇ ਆ, ਤੇ ਆਪਾਂ ਕੁੱਟ ਖਾਈ ਜਾਂਦੇ ਆ। ਹੁਣ ਝਾੜੂ ਵਾਲੇ ਆ ਜਿਹੜੇ ਕਹੀ ਜਾਂਦੇ ਆ ਵੀ ਅਸੀਂ ਵੀ ਜਿਹੜੇ ਭਗਵੰਤ ਮਾਨ ਦੀ ਇੰਨੀ ਕੁ ਪਤਾ ਨਹੀਂ ਕਿਹੜੀ ਇਹੋ ਜਿਹੀ ਬੂਟੀ ਆ, ਜਾਂ ਤਾਂ ਮੈਂ ਕਿਹਾ ਵੀ ਸਪਰੇਅ ਪਾ ਪੰਜਾਬ ਤੇ ਛਿੜਕਾ ਤੇ ਟੰਟਾ ਨਬੇੜ, ਫਿਰਦਾ ਰਹਿ ਖੁੱਲ੍ਹਾ। ਤੇ ਜਿਹੜੀ ਤੂੰ ਬੇਸ਼ਰਮੀ ਦੀ ਗੋਲੀ ਆਪਦੀ ਪਾਰਟੀ ਵਾਲਿਆਂ ਨੂੰ ਦਿੱਤੀ ਆ, ਤੇ ਜਾਂ ਸਾਨੂੰ ਇੱਕ ਇੱਕ ਉਹ ਦੇ ਦੇ, ਅਸੀਂ ਵੀ ਖਾ ਕੇ ਵੇਖੀਏ ਵੀ ਆਮ ਆਦਮੀ ਪਾਰਟੀ ਲੱਗਦੀ ਕਿੰਨੀ ਕੁ ਚੰਗੀ ਆ। ਬਾਕੀ ਹੋਰ ਪੱਲੇ ਕੱਖ ਹੈ ਨਹੀਂ। ਯਾਦ ਰੱਖ ਲਓ, ਚੋਣ ਨਿਸ਼ਾਨ ਸੀ ਝਾੜੂ, ਤੇ ਬੁੱਕ ਰੱਖ ਮੂੰਹ 'ਚ ਹੀ ਵੱਜਦੀ ਹੁੰਦੀ ਤੇ ਵੱਜਦੀ ਫਿਰਦੀ ਹੈ। ਹੁਣ ਇਹਦੇ ਵਿੱਚ ਕੋਈ ਝੂਠ ਨਹੀਂਗਾ। ਹੁਣ ਭਗਵੰਤ ਮਾਨ ਨੂੰ ਇਹ ਚਾਹੀਦਾ ਸੀ, ਜਿਵੇਂ ਪੰਜਾਬ ਦਾ ਪੁੱਤ ਸੀ, ਕਿਸਾਨ ਦਿੱਲੀ ਚੱਲੇ ਆ, ਇੱਥੋਂ ਦਿੱਲੀ ਉਹਨੇ ਜਾਣਾ ਸੀ ਵੀ ਹਾਂ ਭਾਈ ਮੈਂ ਜਾਣਾ, ਆਖੇ ਮੈਂ ਮੀਟਿੰਗ ਕਰਾਈ ਆ ਤੇ ਮੀਟਿੰਗ 'ਚ ਤੂੰ ਆਪ ਨਹੀਂ ਬੈਠਾ। ਸਿਰਫ ਤੇ ਸਿਰਫ ਡਰਾਮੇ ਆ। ਇੱਕ ਗਾਣਾ ਆਇਆ ਸੀ ਜੁਗਨੀ ਦਾ, ਡਰਾਮਾ ਡਰਾਮਾ ਸਭ ਹੀ ਡਰਾਮਾ। ਭਰਾਵੋ, ਡਰਾਮਾ ਕਦੇ ਇੱਕ ਬੰਦਾ ਕਰਦਾ ਸੀ, ਇਹਨਾਂ ਦੀ ਤਾਂ ਪਾਰਟੀ ਡਰਾਮੇਬਾਜ਼ਾਂ ਦੀ ਹੋ ਗਈ, ਬਚੇ ਕੁਛ ਨਹੀਂ। ਪੰਜਾਬ ਦੀ ਇਹ ਗੱਲ ਕਰਦਾ, ਪੰਜਾਬ ਬਚਾਉਣਾ, ਪੰਜਾਬ ਨੂੰ ਰੰਗਲਾ ਪੰਜਾਬ ਬਚਾਉਣਾ ਬਣਾਉਣਾ। ਮੈਂ ਕਹਿੰਦਾ ਰੰਗਲਾ ਛੱਡੋ, ਸਾਡਾ ਫਿੱਕਾ ਹੀ ਰਹਿ ਜਾਏ। ਜਿਹੋ ਜਿਹਾ ਰੰਗਲਾ ਪੰਜਾਬ ਇਹ ਬਣਾਈ ਜਾਂਦੇ ਆ, ਨਾ ਉਹ ਅੱਜ ਬਣੇ ਤੇ ਨਾ ਬਣੇ ਕੱਲ੍ਹ। ਸਿਹਤ, ਸਿੱਖਿਆ, ਰੁਜ਼ਗਾਰ ਦਾ ਪ੍ਰਬੰਧ ਕਰੋ। ਜਿਹੜੇ ਇੱਥੇ ਸਾਡੇ ਪੰਜਾਬ ਦੇ ਲੋਕ ਆ, ਇੱਥੇ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਉਹ ਪੜ੍ਹੀਆਂ ਲਿਖੀਆਂ, ਸੁਣ ਲਓ, ਇਹ ਵੀ ਗੱਲ ਯਾਦ ਰੱਖੋ, ਇਹ ਕਹਿ ਦਿੰਦੇ ਆ ਵੀ ਅਸੀਂ ਸ਼ਗਨ ਸਕੀਮ 51,000 ਦੇਵਾਂਗੇ, 52,000 ਦੇਵਾਂਗੇ। ਕੀ ਗੱਲ, ਉਹ ਕੁੜੀ ਸਾਡੀ ਹੈ ਕਿ ਭਗਵੰਤ ਮਾਨ ਦੀ?
ਸਾਡੀਆਂ ਧੀਆਂ ਭੈਣਾਂ ਨੂੰ 51,000 ਸ਼ਗਨ ਸਕੀਮ ਨਹੀਂ ਚਾਹੀਦੀ, ਸਾਡੀਆਂ ਧੀਆਂ ਭੈਣਾਂ ਨੂੰ 21,000 ਦੀ ਨੌਕਰੀ ਚਾਹੀਦੀ ਹੈ। ਸਾਡੇ ਨੌਜਵਾਨਾਂ ਨੂੰ ਜਿਹੜਾ ਕਹਿ ਲਓ ਯੂਨਿਟਾਂ ਫ੍ਰੀ ਨਹੀਂ ਚਾਹੀਦੀਆਂ, 40,000 ਦੀ ਨੌਕਰੀ ਚਾਹੀਦੀ ਆ। ਇਹ ਦੇ ਕੇ 10 ਨੌਕਰੀਆਂ ਤੇ ਐ ਕਰਨ ਲੱਗ ਜਾਂਦਾ, ਬਸ ਵੀ ਹੋ ਗਿਆ ਕੰਮ। ਆਹ ਵੇਖੋ, ਤੁਹਾਡੇ ਰਿਸ਼ਤੇਦਾਰ ਲੱਗੇ ਹੋਣਗੇ, ਉਦਾਹਰਨ ਦਿੰਨਾ, ਤੁਹਾਡੇ ਚੋਂ 20 ਜਣੇ ਨੌਕਰੀ ਲੱਗੇ, ਇੱਥੇ ਮੁਲਾਜ਼ਮ ਖੜੇ ਆ, ਉਹਨਾਂ ਦੀ 60-60 ਹਜ਼ਾਰ ਤਨਖਾਹ, ਆਪਾਂ ਤਾਂ ਇੱਥੇ ਦਿਹਾੜੀ ਜਾਣਾ। ਹੁਣ ਮੈਂ ਕਹਾਂ ਵੀ ਆਹ ਵੇਖੋ, ਮੈਂ ਮੰਨ ਲਓ ਮੰਤਰੀ ਹਾਂ, ਆਹ ਵੇਖੋ ਤੁਹਾਡੇ ਧੀਆਂ ਪੁੱਤ ਲੱਗੇ ਆ, ਸਾਨੂੰ ਉਹਨਾਂ ਦਾ ਕੀ ਪਾ ਲੱਗੇ ਉਹ ਆ, ਉਹਨਾਂ ਦੇ ਘਰੇ ਤਨਖਾਹ ਆਉਣੀ, 1 ਤਰੀਕ ਨੂੰ ਉਹਨਾਂ ਦੇ ਘਰੇ 40,000 ਆ ਜਾਣਾ, ਉਹਨਾਂ ਤੋਂ 40,000 ਬਿਜਲੀ ਬਿੱਲ ਵੀ ਭਰਿਆ ਜਾਣਾ, ਉਹਨਾਂ ਦੇ ਬੱਚੇ ਤਾਂ ਖਾਣਗੇ ਫਲ ਫਰੂਟ ਤੇ ਸਾਡੇ ਬੱਚੇ ਝਾਕਣਗੇ ਉਹਦੇ ਵੱਲ। ਝੂਠ ਤਾਂ ਨਹੀਂ। ਜੇਕਰ 10ਾਂ ਨੂੰ ਨੌਕਰੀ ਦੇ ਕੇ 90 ਨੂੰ ਆ ਲੋਲੀਪੌਪ ਦੇਈ ਜਾਣਾ ਵੀ ਚੂਸੀ ਚੱਲੋ ਵੀ ਆ, ਉਹਦੇ ਨਾਲ ਤਾਂ ਆਪਣਾ ਕੁਝ ਨਹੀਂ ਹੋਣਾ। ਸਿਰਫ ਤੇ ਸਿਰਫ ਗੱਲਾਂ ਸੁਣਾਈ ਜਾਂਦਾ। ਮੈਂ ਕਹਿੰਦਾ ਉਹਨੇ ਗੱਲਾਂ ਦਾ ਖੱਟੀਆਂ ਖਾਧਾ, ਹੋਰ ਕੁਝ ਵੀ ਨਹੀਂ। ਇੱਥੇ ਸਾਡੀ ਗਲਤੀ ਆ ਕਿ ਜਿਹੜਾ ਮੁੱਖ ਮੰਤਰੀ ਉਹ ਡਰਾਮੇਬਾਜ਼ ਸੀ, ਤੇ ਜਿਹੜਾ ਕਹਿ ਲਓ ਡਰਾਮੇਬਾਜ਼ਾਂ ਨੂੰ 2-2 ਰੁਪਈਏ ਦੇਈਦੇ ਹੁੰਦੇ ਆ। ਪੰਜਾਬ ਤੋਂ ਗਲਤੀ ਹੋ ਗਈ ਵੀ ਇਹਨੂੰ ਵੋਟ ਦੇਤੀ, ਤੇ ਹੁਣ ਜਿਹੜਾ ਪੰਜਾਬ ਆ ਉਹ ਭੁਗਤੀ ਜਾਂਦਾ। ਤੇ ਜੇਕਰ ਮੈਂ ਕੁਝ ਗਲਤ ਕਿਹਾ ਹੋਵੇ, ਉਹਦੇ ਵਾਸਤੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।